ਪੀ ਕੇ ਸ਼ਰਾਬ ਦੇਖ ਮਸਤਿਆ ਫਿਰੇ ਜੱਟ, ਹਾਏ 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 ਹਾਏ। ਪੀ ਕੇ ਸ਼ਰਾਬ ਦੇਖ ਮਸਤਿਆ ਫਿਰੇ ਜੱਟ, ਮਾਰੇ ਬਰਕ ਫਰਾਟੇ ਨਾਲ, ਮੈਂ ਕਿਹਾ ਚੜ੍ਹ ਗਈ ਓਏ, ਹਾਏ, ਮੈਂ ਕਿਹਾ ਚੜ੍ਹ ਗਈ ਓਏ, ਮੈਂ ਕਿਹਾ ਚੜ੍ਹ ਗਈ ਓਏ ਸ਼ਰਾਟੇ ਨਾਲ। ਇਹ ਦਾਰੂ ਕਿਹਨੂੰ ਨਹੀਂ ਚੜ੍ਹੀ? ਪਿਓ ਦਾਦਿਆਂ ਨੂੰ ਨਹੀਂ ਚੜ੍ਹੀ ਕਿ ਤੁਹਾਨੂੰ ਨਹੀਂ ਚੜ੍ਹੀ? ਇਹਨਾਂ ਨੇ ਬੇੜਾ ਬਹਾਇਆ ਦਾਰੂ ਨੇ ਚੜ੍ਹ ਚੜ੍ਹ ਕੇ। ਇਹ ਯਾਦ ਰੱਖੋ, 31 ਮਾਰਚ ਸਾਰੇ ਅੱਧੇ ਪੰਜਾਬ ਨੂੰ ਯਾਦ ਸੀ ਕਿ 31 ਮਾਰਚ ਨੂੰ ਠੇਕੇ ਟੁੱਟਣੇ ਆ, ਪਰ ਕਿਸੇ ਨੂੰ ਉਹ ਬਿਆਨ ਯਾਦ ਨਹੀਂ ਸੀਗਾ ਜਿਹੜੀ ਸਰਕਾਰ ਆਪਦੇ ਸਿਰ ਤੇ ਸਿਹਰਾ ਬੰਨ੍ਹਣ ਨੂੰ ਫਿਰਦੀ ਸੀ ਉਹ ਬਿਆਨ ਦਾ। ਤੇ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ ਸੀ ਕਿ ਜਿਹੜੇ ਪ੍ਰਾਈਵੇਟ ਸਕੂਲ ਆ, ਉਹ ਗਰੀਬ ਬੱਚਿਆਂ ਦੀ ਜਿਹੜੀ ਐਡਮਿਸ਼ਨ ਆ ਫ੍ਰੀ ਕਰਨਗੇ ਕੁਝ ਕੁ ਪਰਸੈਂਟ ਦੇ ਵਿੱਚ। ਪਰ ਕੋਈ ਵੀ ਗਰੀਬ ਬੰਦੇ ਨੇ ਜਾ ਕੇ ਪ੍ਰਾਈਵੇਟ ਸਕੂਲ ਨੂੰ ਪੁੱਛਿਆ? ਕੱਲ੍ਹ ਕਿਸੇ ਨੇ ਵੀ ਪੁੱਛਿਆ ਹੋਵੇ, ਹਰ ਕੋਈ ਬੰਦਾ ਠੇਕੇ ਅੱਗੇ ਖੜ੍ਹਾ ਸੀ। ਜਿਹੜਾ ਪੌਗਾ ਲੈਂਦਾ ਸੀ, ਉਹਨੇ ਦੋ ਬੋਤਲਾਂ ਲੈ ਲਈਆਂ, ਦੋ ਬੋਤਲਾਂ ਵਾਲੇ ਨੇ ਅੱਠ ਬੋਤਲਾਂ ਲੈ ਲਈਆਂ, ਅੱਠ ਬੋਤਲਾਂ ਵਾਲੇ ਨੇ ਪੇਟੀ ਲੈ ਲਈ, ਪੇਟੀ ਵਾਲੇ ਨੇ ਦੋ ਪੇਟੀਆਂ ਲੈ ਲਈਆਂ। ਪਰ ਕਿਸੇ ਨੇ ਆਪਦੇ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਲੈਣ ਦੀ ਕੋਸ਼ਿਸ਼ ਕੀਤੀ? ਨਹੀਂ। ਤੁਹਾਡੇ ਬੱਚਿਆਂ ਦਾ ਭਵਿੱਖ ਇਹ 31 ਮਾਰਚ ਦੇ ਵਿੱਚ ਨਹੀਂ ਪਿਆ, ਤੁਹਾਡੇ ਬੱਚਿਆਂ ਦਾ ਭਵਿੱਖ 1 ਅਪ੍ਰੈਲ ਦੇ ਵਿੱਚ ਪਿਆ। ਤੁਹਾਡੇ ਬੱਚਿਆਂ ਦੀ ਐਡਮਿਸ਼ਨ ਹੋਣੀ ਹੁੰਦੀ ਸਕੂਲ ਦੇ ਵਿੱਚ, ਉਹ ਤੁਸੀਂ ਭੁੱਲ ਜਾਂਦੇ ਆ। ਤੁਸੀਂ ਸਰਕਾਰ ਨੂੰ, ਆਹ ਵਿਧਾਨ ਸਭਾ ਦੇ ਵਿੱਚ ਰੌਲਾ ਪਿਆ ਸੀ ਕਿ ਜਿਹੜਾ ਹੁਣ ਚੱਲੀ ਜਾਂਦਾ ਰਹਿੰਦਾ ਇੱਥੇ, ਉਹ ਜਿਹੜਾ ਕਹਿ ਲਓ ਰੰਡੀ ਰੋਣਾ ਜਿਹਾ, ਹੋਰ ਤਾਂ ਉੱਥੇ ਵਿੱਚ ਕੁਛ ਨਹੀਂ, ਲੋਕਾਂ ਦੇ ਹੱਕ ਦੀ ਤਾਂ ਕੋਈ ਗੱਲ ਨਹੀਂ ਹੁੰਦੀ। ਬਜਟ ਪਾਸ ਹੋਏ, ਬਜਟ ਬਹੁਤ ਕੁਛ ਹੋਇਆ, ਪਰ ਉਹਦੇ ਵਿੱਚ ਤੁਸੀਂ ਪਰਜਾ ਜਦੋਂ ਦਾਰੂ ਦੇ ਵਿੱਚ ਰੁੱਝੀ ਪਈ ਆ, ਮਾਰੇ ਬੜਕ ਫਰਾਟੇ ਨਾਲ, ਛਰਾਟੇ ਨਾਲ ਤੁਹਾਡੀਆਂ ਬੜਕਾਂ ਹੀ ਵੱਜਣੀਆਂ। ਤੇ ਜਦੋਂ ਉੱਲ ਉੱਲ ਕਰਨੀ ਤੇ ਆਪਾਂ ਸਰਕਾਰ ਤੋਂ ਕੀ ਮੰਗ ਸਕਦੇ ਆ? ਕੱਖ ਨਹੀਂ ਮੰਗ ਸਕਦੇ। ਇਹੀ ਜੇਕਰ ਸਰਕਾਰ ਨੂੰ ਕਿਹਾ ਹੁੰਦਾ ਕਿ ਸਰਕਾਰ ਜੀ ਬੇਨਤੀ ਹੈ, ਪੁਰਾਣੀਆਂ ਸਰਕਾਰਾਂ ਨੂੰ ਤਾਂ ਬਦਲਿਆ ਸੀ ਉਹਨਾਂ ਨੇ, ਆਹ ਜਿਹੜੇ ਕਹਿ ਲਓ ਕਾਨੂੰਨ ਨਹੀਂ ਬਣਾਏ ਸੀ। ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਆ, ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਆ, ਉਹ ਆਪਦੇ ਬੱਚਿਆਂ ਦੀਆਂ ਐਡਮਿਸ਼ਨਾਂ ਪ੍ਰਾਈਵੇਟ ਸਕੂਲਾਂ 'ਚ ਪਵਾ ਰਹੇ ਆ। ਨੌਕਰੀਆਂ ਸਰਕਾਰੀ ਚਾਹੀਦੀਆਂ, ਨੌਕਰੀਆਂ ਸਰਕਾਰੀ ਚਾਹੀਦੀਆਂ, ਪਰ ਜਿਹੜਾ ਇਲਾਜ ਜਾਂ ਸਿੱਖਿਆ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿਹੜੀ ਕਹਿ ਲਓ ਜਿਹੜੀ ਸਿੱਖਿਆ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਲੈਂਦੇ ਆ। ਹੁਣ ਜੇਕਰ ਗੱਲ ਕਰੀਏ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਇਹ ਸਰਕਾਰੀ ਸਕੂਲਾਂ ਦਾ ਜਿਹੜਾ ਪੱਧਰ ਆ ਉਹ ਉੱਚਾ ਨਹੀਂ ਹੋ ਸਕਦਾ। ਇਹ ਗੱਲ ਯਾਦ ਰੱਖ ਲਓ। ਪਰ ਸਰਕਾਰ ਨੂੰ ਕਹੂਗਾ ਕੌਣ? ਕਿਹੜਾ ਉੱਠ ਕੇ ਕਹੂਗਾ? ਸਾਰੇ ਤੇ ਇੱਕੋ ਗੱਲ ਕਹਿੰਦੇ ਫਿਰਦੇ ਆ, ਦੇਖੋ ਯਾਰਾ ਚੀਜ਼ ਬਣਾਈ ਕਿਆ ਦਾਰੂ, ਪਕੜ ਗਲਾਸੀ ਖੋਲ੍ਹ ਦੇ ਬੋਤਲ ਪਾ ਦਾਰੂ। ਲੋਕੀ ਕਹਿਣ ਸ਼ਰਾਬ ਇਸ ਨੂੰ, ਮੈਂ ਕਹਿਣਾ ਵਾਂ ਦਾਰੂ, ਮੈਂ ਕਹਿਣਾ ਇਹ ਜ਼ਿੰਦਗੀ ਮੇਰੀ, ਲੋਕ ਕਹਿਣ ਇਹ ਮਾਰੂ। ਫਿਰ ਗੱਲਾਂ ਤਾਂ ਆਪਾਂ ਕਰਦੇ ਫਿਰਦੇ ਆਂ, ਅਸੀਂ ਆਪਦੇ ਬੱਚਿਆਂ ਦਾ ਕਿੱਥੋਂ ਭਵਿੱਖ ਸਾਂਭ ਲਾਂਗੇ? ਤੁਸੀਂ ਦੱਸੋ, ਕਿੱਡਾ ਕੁ ਭਵਿੱਖ ਆਪਾਂ ਤਗੜਾ ਲੈ ਜਾਂਗੇ? ਜਿਹੜੀ ਗੱਲ ਮੈਂ ਹੋਰ ਕਰਦਾ, ਅਸੀਂ ਕਹਿ ਦਿੰਨੇ ਆਂ, ਮੀਡੀਆ ਸਾਹਮਣੇ ਮਾਈਕ ਆ ਗਿਆ, ਭਗਵੰਤ ਮਾਨ ਦਾਰੂ ਪੀਂਦਾ, ਭਗਵੰਤ ਮਾਨ ਜੀ ਦਾਰੂ ਪੀਂਦਾ, ਇਹ ਕਿੱਥੇ ਸਾਂਭ ਲੂ? ਇੱਕ ਅੱਧਾ ਕਹਿੰਦਾ ਜਰਦਾ ਮਲੀ ਜਾਂਦਾ ਹੁੰਦਾ, ਕਹਿੰਦਾ ਜੀ ਭਗਵੰਤ ਮਾਨ ਤਾਂ ਦਾਰੂ ਪੀਂਦਾ। ਉਹ ਭਰਾਵੋ, ਜਦੋਂ ਪਰਜਾ ਪੀ ਜਾਂਦੀ ਆ, ਜਦੋਂ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਸ਼ਰਾਬੀ ਆ, ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਪੀ ਰਹੀਆਂ, ਫਿਰ ਉਹ ਡਰਾਈਵਰ ਨੂੰ ਕਿਵੇਂ ਪੁੱਛਣਗੀਆਂ? ਉਹ ਕਿਵੇਂ ਪੁੱਛਣਗੀਆਂ? ਜਦੋਂ ਸਵਾਰੀਆਂ ਦੀ ਪੀਤੀ ਹੋਈ ਆ, ਡਰਾਈਵਰ ਨੂੰ ਕਹਿਣਗੇ ਕਿ ਘੁੱਟ ਲਾ ਲਾ? ਕਿ ਭਾਈ ਸਾਹਿਬ, ਪਹਿਲਾਂ ਆਪ ਸੋਫੀ ਰਹਵੋ, ਫਿਰ ਦੂਜੇ ਨੂੰ ਸੋਫੀ ਕਰੋ ਜੇ। ਤਾਂ ਭਗਵੰਤ ਮਾਨ ਆਪਣੇ ਸਾਹਮਣੇ ਜਿੱਦੇ ਨੱਚੀ ਜਾਂਦਾ ਬੇਟੀ ਜਨਮ ਦਿਨ, ਉਹਦੇ ਪਤਾ ਲੱਗ ਹੀ ਰਿਹਾ ਮੂੰਹ ਤੋਂ ਕਿ ਲੱਗੀ, ਸਾਰੀ ਦੁਨੀਆ ਪੀ ਜਾਂਦੀ ਆ। ਬਸ ਚੱਕਰ ਇਹ ਕੀ ਆ ਕਿ ਉਹ ਮੁੱਖ ਮੰਤਰੀ ਆ। ਅਸੀਂ ਕਹਿੰਦੇ ਆ ਸਾਡਾ ਜਿਹੜਾ ਰਾਜਾ, ਨਾ ਤਾਂ ਉਹ ਲੁੱਚਾ ਹੋਵੇ, ਨਾ ਲੰਡਾ ਹੋਵੇ, ਨਾ ਉਹ ਸ਼ਰਾਬੀ ਹੋਵੇ ਤੇ ਨਾ ਉਹ ਕਬਾਬੀ ਹੋਵੇ, ਪਰ ਸਾਡੇ ਵਿੱਚ ਸਾਰੇ ਐਬ ਉਹ ਹੋਣੇ ਚਾਹੀਦੇ ਆ। ਮਾਫੀ ਚਾਹੁੰਦਾ ਮੇਰੀ ਗੱਲ ਦਾ ਮੁੱਖ ਮੰਤਰੀ ਗੁੱਸਾ ਨਾ ਕਰੇ, ਪਰ ਇਹ ਗੱਲ ਸੱਚ ਆ, ਸਾਡੀ ਪਰਜਾ 'ਚ ਗਲਤੀਆਂ ਇਹ। ਜਿਸ ਦਿਨ ਤੁਸੀਂ ਕੰਨ ਫੜ ਕੇ ਮੁੱਖ ਮੰਤਰੀ ਮੰਤਰੀਆਂ ਤੋਂ ਕੰਮ ਲੈਣ ਵਾਲੇ ਹੋ ਗਏ, ਉਸ ਦਿਨ ਯਾਦ ਕਰੋ ਕਿ ਤੁਸੀਂ, ਤੁਹਾਡੇ ਬੱਚੇ ਨਾ ਰਾਜ ਕਰਨ ਇੱਥੇ, ਤਾਂ ਮੈਨੂੰ ਕਹਿ ਵਿਸ਼ਵਦੀਪ ਤੂੰ ਐਵੇਂ ਫਿਰਦਾ ਸੀ। ਸਾਡੀਆਂ ਇਹ ਗਲਤੀਆਂ। ਕੀ ਕੱਲ ਤੁਸੀਂ ਰੌਲਾ ਪਾਉਂਦੇ 31 ਮਾਰਚ ਨੂੰ, ਬਹਿ ਜਾਂਦੇ ਸੜਕਾਂ ਤੇ ਕਿ ਜਿੰਨਾ ਚਿਰ ਡੀਐਸਪੀ, ਐਸਐਸਪੀ ਦੇ ਬੱਚੇ, ਡੀਸੀ ਦੇ ਬੱਚੇ, ਐਸਐਚਓ ਦੇ ਬੱਚੇ, ਸਿਪਾਹੀ ਦੇ ਬੱਚੇ, ਏਐਸਆਈ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਅਸੀਂ ਇੱਥੋਂ ਨਹੀਂ ਉੱਠਾਂਗੇ। ਤਾਂ ਮੈਂ ਤੁਹਾਨੂੰ ਗਰੰਟੀ ਦੇ ਨਾਲ ਕਹਿਣਾ ਕਿ ਸਰਕਾਰ ਤੁਹਾਡੇ ਤੋਂ ਭੱਜਣੀ ਨਹੀਂ ਸੀਗੀ। ਓਏ ਤੁਹਾਡੇ ਸਕੂਲਾਂ ਦੇ ਪੱਧਰ ਉੱਚੇ ਹੋ ਜਾਣੇ ਸੀ, ਸਰਕਾਰੀ ਸਕੂਲਾਂ ਦੇ ਪੱਧਰ ਉੱਚੇ ਚੱਕੇ ਜਾਣੇ ਸੀ। ਇਹਨਾਂ ਅਫਸਰਾਂ ਦੇ ਬੱਚੇ ਜਿਸ ਦਿਨ ਤੁਹਾਡੇ ਬੱਚਿਆਂ ਦੇ ਬਰੋਬਰ ਪੜ੍ਹਨ ਲੱਗ ਗਏ, ਉਸ ਦਿਨ ਤੁਹਾਡੇ ਬੱਚਿਆਂ ਨੂੰ ਸਿੱਖਿਆ ਚੰਗੀ ਮਿਲਣ ਲੱਗ ਜੂਗੀ। ਸਾਡੇ ਸਕੂਲਾਂ ਦੇ ਵਿੱਚ ਹੁਣ ਤਾਂ ਕਹੀ ਜਾਂਦੇ ਆ, ਵੀਡੀਓ ਪਵਾਈਆਂ ਜਾ ਰਹੀਆਂ ਬੱਚਿਆਂ ਤੋਂ ਕਿ ਸਰਕਾਰੀ ਸਕੂਲ ਸਾਡੀ ਸ਼ਾਨ ਬਣਨਗੇ, ਅਸੀਂ ਵੱਡੇ ਹੋ ਕੇ ਤੁਹਾਡਾ ਮਾਣ ਬਣਨਗੇ, ਪਤਾ ਨਹੀਂ ਇਹੋ ਜਿਹੀਆਂ ਗੱਲਾਂ ਕਹਿ ਰਹੇ ਆ। ਮੈਂ ਉਹਨਾਂ ਵੱਲ ਗੌਰ ਨਹੀਂ ਫਰਮਾ ਰਿਹਾ। ਕਿਉਂ ਨਹੀਂ ਫਰਮਾ ਰਿਹਾ? ਕਿ ਸਰਕਾਰੀ ਸਕੂਲ ਕਦੇ ਸ਼ਾਨ ਨਹੀਂ ਬਣ ਸਕਦਾ ਬੱਚਿਆਂ ਦੀ। ਕਿਉਂ ਨਹੀਂ ਬਣ ਸਕਦਾ? ਕਿਉਂਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ teacher, principal, DO, deputy DO, ਸਿੱਖਿਆ ਸਕੱਤਰ, ਸਿੱਖਿਆ ਮੰਤਰੀ, ਇਹਨਾਂ ਦੇ ਬੱਚੇ ਤਗੜੇ ਹੈਸੀਅਤ ਦੇ ਹਿਸਾਬ ਦੇ ਨਾਲ ਤਗੜੇ ਸਕੂਲਾਂ 'ਚ ਜਾ ਰਹੇ ਆ। ਹੁਣ ਇੱਥੇ ਕੁਝ ਮੂਰਖ ਲੋਕ ਇਹ ਕਹਿਣਗੇ ਕਿ ਯਾਰ ਉਹਨਾਂ ਦੇ ਕੋਲ ਪੈਸਾ। ਓ ਵੀਰ, ਤੈਨੂੰ ਮੈਂ ਪੁੱਛਿਆ ਨਹੀਂ, ਤੂੰ ਪਾਸੇ ਖੜ ਜਾ, ਤੈਨੂੰ ਮੈਂ ਪੁੱਛਿਆ ਨਹੀਂਗਾ। ਜੇਕਰ ਉਹਨਾਂ ਕੋਲ ਪੈਸਾ, ਇੱਕ ਪਿੰਡ ਦੇ ਵਿੱਚ ਡਾਕਟਰ ਕੋਲ ਜਾਈਏ ਆਪਾਂ, ਉਹਨੂੰ ਕਹੀਏ ਵੀ ਸਾਡੇ ਬੱਚੇ ਨੂੰ ਦਵਾਈ ਦੇ ਦੇ, ਉਹ ਸਾਡੇ ਬੱਚੇ ਦੇ ਟੀਕਾ ਲਾਉਂਦਾ, ਉਹਨੂੰ ਖੁਰਾਕ ਬਣਾ ਕੇ ਦਿੰਦਾ ਵੀ ਆਹ ਦਿਓ, ਸੁਬਾਹ ਨੂੰ ਠੀਕ ਹੋ ਜੂ। ਉਹਦਾ ਬੱਚਾ ਬਿਮਾਰ ਹੋ ਜੇ ਡਾਕਟਰ ਦਾ, ਉਹ ਦੂਜੇ ਡਾਕਟਰ ਕੋਲ ਲੈ ਕੇ ਜਾਵੇ, ਇਹਦਾ ਮਤਲਬ ਕੀ ਉਹਦੇ ਕੋਲ ਪੈਸਾ ਨਹੀਂ? ਓ ਵੀਰ, ਇਹਦਾ ਮਸਲਾ, ਉਹਦਾ ਕੰਮ ਇਹ ਆ, ਇਸ ਚੀਜ਼ ਦਾ ਮਤਲਬ ਇਹ ਆ ਕਿ ਉਹਦੇ ਕੋਲ ਦੋ ਚੀਜ਼ਾਂ, ਜਾਂ ਤਾਂ ਦਵਾਈ ਨਹੀਂ ਸਹੀ ਤੇ ਜਾਂ ਉਹਨੂੰ ਦਵਾਈ ਦੇਣ ਦਾ ਤਜਰਬਾ ਨਹੀਂਗਾ। ਇਹ ਗੱਲ ਨੋਟ ਕਰੋ। ਤੁਸੀਂ 31 ਮਾਰਚ 'ਚ ਰੁੱਝ ਗਏ। ਮੈਂ ਕੱਲ ਗਿਆ, 31 ਮਾਰਚ ਸੀ, ਮੇਰੇ ਕੋਈ ਸੱਜਣਾ ਦਾ ਯਾਰ ਵੀ ਮੈਂ ਇੱਕ ਅੱਧੀ ਪੇਟੀ ਲੈ ਕੇ ਰੱਖਣੀ ਆ, ਆਵਾਜਾਈ ਦੇ ਵਿੱਚ ਹੋ ਜਾਂਦਾ। ਮੈਂ ਆਖਿਆ ਵੀ ਚੱਲ ਤੂੰ ਐਂ ਕਰ, ਤੂੰ ਨਾ ਜਾ, ਸਾਨੂੰ ਫੜਾ ਤੂੰ। ਮੈਂ ਗਿਆ, ਹਰ ਠੇਕੇ ਦੇ ਵਿੱਚ ਜਾ ਕੇ ਖੜ੍ਹ ਕੇ ਆਇਆ ਤੇ ਮੈਂ ਅੰਦਰ ਜਾ ਕੇ ਜਦੋਂ ਖੜ੍ਹਾ ਕਰਾਂ, ਲੋਕ ਕਿਹਾ ਕਰਨਾ, ਵਿਸ਼ਵਦੀਪ ਨਹੀਂ? ਮੈਂ ਕਿਹਾ ਵਿਸ਼ਵਦੀਪ ਹੀ ਆ, ਕੀ ਗੱਲ, ਗੁਨਾਹ ਹੋ ਗਿਆ ਮੈਥੋਂ ਠੇਕੇ 'ਚ ਆ ਕੇ? ਕਹਿੰਦੇ ਨਹੀਂ ਯਾਰ, ਤੂੰ ਐਡਾ ਸਿਆਣਾ ਬੰਦਾ। ਮੈਂ ਕਿਹਾ ਇਹਦਾ ਮਤਲਬ ਤੁਸੀਂ ਕਮਲੇ ਆ? ਜੇ ਤੁਸੀਂ ਠੇਕੇ ਦੇ ਬਾਹਰ ਖੜ੍ਹੇ ਆ, ਤੁਸੀਂ ਕਮਲੇ ਆ? ਕਮਾਲ ਹੋ ਗਈ। ਕੁਝ ਬੰਦਿਆਂ ਨੇ ਮੇਰੀਆਂ ਫੋਟੋ ਖਿੱਚੀਆਂ, ਕਈਆਂ ਨੇ ਵੀਡੀਓ ਬਣਾਈਆਂ। ਮੈਂ ਕਿਹਾ ਮਿੱਤਰ ਪਿਆਰੇ, ਇੱਥੇ ਕੋਈ ਠੰਡੀ ਬੀਅਰ ਹੈ ਨਹੀਂ, ਮੈਂ ਮੂੰਹ ਨੂੰ ਲਾ ਕੇ ਵੀ ਵੀਡੀਓ ਬਣਾ ਲੈਣੀ ਸੀ। ਜਦੋਂ ਆ ਅੰਗਰੇਜ਼ਾਂ ਦੀ ਬਣਾਈ ਹੋਈ ਈਸਟ ਕੰਪਨੀ ਵੱਲੋਂ ਆਈ ਹੋਈ ਆ ਸ਼ਰਾਬ ਆ ਜਿਹੜੀ ਸਾਡੇ ਦੇਸ਼ 'ਚ ਚੱਲ ਰਹੀ ਆ, ਉਂਝ ਤਾਂ ਅਸੀਂ ਅੰਗਰੇਜ਼ਾਂ ਨੂੰ ਮਾੜਾ ਆਹਨੇ ਆ, ਫੇਰ ਬਈ ਦੱਸੋ ਅਸੀਂ ਕਿੱਡੀ ਕੁ ਤਰੱਕੀ ਕਰ ਲਈ, ਕਿੱਡਾ ਕੁ ਅਸੀਂ ਪਹਾੜ ਚੱਕ ਲਿਆ ਸਿਰ ਤੇ, ਅਸੀਂ ਕੀ ਕਰ ਲਿਆ ਤੁਸੀਂ ਦੱਸੋ? ਅਸੀਂ ਗੱਲਾਂ ਗੱਲਾਂ ਦੇ ਵਿੱਚ ਹਿਮਾਲਿਆ ਪਰਬਤ ਨੂੰ ਪੈ ਗਏ ਆ, ਗੱਲਾਂ ਗੱਲਾਂ 'ਚ ਅਸੀਂ ਅਸਮਾਨ ਨੂੰ ਟਾਕੀਆਂ ਲਾਤੀਆਂ, ਪਰ ਹਾਲੇ ਤੱਕ ਯਾਦ ਰੱਖੋ, ਅਸੀਂ ਬਾਈ ਜੀ ਡੱਕਾ ਤੋੜ ਕੇ ਦੂਰਾ ਨਹੀਂ ਕੀਤਾ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿਹੜੀ ਇਹ ਪਰਜਾ, ਇਸ ਪਰਜਾ ਤੋਂ ਉਮੀਦ ਨਹੀਂ ਰੱਖੀ ਗਈ ਕੋਈ ਵੀ। 31 ਮਾਰਚ ਜਿਹੜੀ ਠੇਕੇ ਤੋੜ ਕੇ, ਠੇਕੇ ਟੁੱਟਦੇ ਆ ਕਿ ਪਤਾ ਨਹੀਂ, ਅਸਲ 'ਚ ਠੇਕੇ ਘੱਟ, ਸਾਡੇ ਬੱਚਿਆਂ ਦੇ ਭਵਿੱਖ ਜ਼ਿਆਦੇ ਟੁੱਟਦੇ ਆ ਇਸ ਸ਼ਰਾਬ ਦੇ ਨਾਲ। ਅਖੇ ਚੜ੍ਹ ਗਈ ਓਏ, ਚੜ੍ਹਦੀ ਕਿਹਨੂੰ ਨਹੀਂ ਚੜ੍ਹੀ? ਮੈਂ ਫਿਰ ਤੋਂ ਇਹੀ ਗੱਲ ਆਹਨਾ, ਪਿਓ ਦਾਦਿਆਂ ਨੂੰ ਚੜ੍ਹੀ ਤਾਂ ਪਿਓਵਾਂ ਦਾ ਬੇੜਾ ਬਹਾਤਾ, ਪਿਓਵਾਂ ਨੂੰ ਚੜ੍ਹੀ ਤਾਂ ਸਾਡੇ ਬੇੜੇ ਬਹਾਤੇ। ਅੱਜ ਸਾਨੂੰ ਚੜ੍ਹ ਗਈ ਤਾਂ ਸਾਡੇ ਗਾਂਹ ਬੱਚਿਆਂ ਦੇ ਬੇੜੇ ਬਹਿ ਜਾਣੇ ਆ। ਭਰਾਵੋ, ਅੱਜ ਜਿਹੜੇ ਆਪਾਂ ਤੁਰੇ ਫਿਰਦੇ ਆ, ਅਸੀਂ ਆਪਦੇ ਵਾਸਤੇ ਨਹੀਂ ਤੁਰੇ ਫਿਰਦੇ, ਅਸੀਂ ਆਪਦੇ ਬੱਚਿਆਂ ਦਾ ਭਵਿੱਖ ਲੈ ਕੇ ਤੁਰੇ ਫਿਰਦੇ ਆ। ਜਿਹੜੇ ਅੱਜ ਵਿਧਾਨ ਸਭਾ ਦੇ ਵਿੱਚ ਜਿਨ੍ਹਾਂ ਨੂੰ ਲੋਕ ਗਾਲਾਂ ਕੱਢਦੇ ਆ, ਅਪਸ਼ਬਦ ਬੋਲਦੇ ਆ ਕਮੈਂਟਾਂ ਦੇ ਵਿੱਚ, ਉਹ ਗਾਲਾਂ ਲੈ ਕੇ ਅਪਸ਼ਬਦ ਵੀ ਬੁਲਵਾ ਕੇ ਆਪਦੇ ਆਪ ਨੂੰ, ਉਹ ਆਪਦੇ ਬੱਚਿਆਂ ਦਾ ਭਵਿੱਖ ਬਣਾ ਰਹੇ ਆ। ਤੇ ਅਸੀਂ ਭਵਿੱਖ ਉਹਨਾਂ ਦੇ ਹੱਥੋਂ ਹੀ ਆਪਦੇ ਬੱਚਿਆਂ ਦਾ ਵਿਗਾੜੀ ਜਾਂਦੇ ਆ। ਅਸੀਂ ਕਿੱਥੇ ਬੋਲੇ ਆਂ? ਅਸੀਂ ਕਿਤੇ ਨਹੀਂ ਬੋਲਦੇ। ਮੈਂ ਇੱਕੋ ਗੱਲ ਕਹਿਣਾ, ਸਿੱਖਿਆ ਦੇ ਆਧਾਰ ਤੇ ਬੋਲੋ ਭਰਾਵੋ, ਸਿੱਖਿਆ ਹੀ ਤੁਹਾਡੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕਦੀ ਆ। ਸਰਕਾਰੀ ਸਕੂਲਾਂ 'ਚ ਬਿਲਡਿੰਗਾਂ ਬਹੁਤ ਵਧੀਆ, ਮੈਂ ਮੰਨਦਾ, ਹਰ ਕਮਰਾ ਚੰਗਾ, ਹੋ ਸਕਦਾ ਅਗਲੇ ਆਉਣ ਵਾਲੇ ਸਮਿਆਂ ਦੇ ਵਿੱਚ ਏਸੀ ਵੀ ਲੱਗ ਜਾਣ, ਪਰ ਸਾਡੇ ਬੱਚਿਆਂ ਨੂੰ ਏਸੀ ਬਿਲਡਿੰਗਾਂ ਨਹੀਂ ਚਾਹੀਦੀਆਂ, ਚੰਗੀ ਸਿੱਖਿਆ ਚਾਹੀਦੀ ਆ, ਟੀਚਰ ਪੂਰੇ ਚਾਹੀਦੇ ਆ, ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਚਾਹੀਦੇ ਆ, ਨੌਕਰੀ ਹਰ ਇੱਕ ਨੂੰ ਸਰਕਾਰੀ ਚਾਹੀਦੀ ਆ। ਪਰ ਅਸੀਂ ਕਿੱਥੋਂ ਭੱਜ ਰਹੇ ਆ। ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਮੈਂ ਤੁਹਾਡੀ ਕਦੇ ਸ਼ਰਾਬ ਤੇ ਗੱਲ ਨਹੀਂ ਕੀਤੀ, ਕਿਉਂਕਿ ਲੋਕ ਪੀਂਦੇ ਆ। ਮੇਰੇ ਵਰਗਾ ਵੀ ਕਹਿੰਦਾ ਚੱਲ ਵਿਆਹ ਹੈਗਾ ਲਾ ਲਓ, ਹਰ ਕੋਈ ਕਹਿੰਦਾ ਲਾ ਲਓ।
ਜਦੋਂ ਅਸੀਂ ਆਪ ਨਹੀਂ ਸਹੀ, ਮੈਂ ਤੈਨੂੰ ਕਿਵੇਂ ਕਹਿ ਦੂੰ? ਭਗਵੰਤ ਮਾਨ ਸਿਆਂ, ਤੈਨੂੰ ਜਿਹੜੇ ਲੋਕ ਕਹਿੰਦੇ ਆ, ਤੂੰ ਸਿੱਧਾ ਕਹਿ, ਪੀਨਾ ਯਾਰ, ਪੀ ਲਈਦੀ ਆ। ਡਰਾਈਵਰ ਆਪਾਂ ਸੋਫੀ ਭਾਲਦੇ ਆ, ਆਪਾਂ ਉੱਥੇ ਬੈਠੇ, ਕਮਾਲ ਹੋ ਗਈ। ਮੇਰੇ ਭਰਾਵੋ, ਮੇਰੀ ਬੇਨਤੀ ਆ ਕਿ ਸ਼ਰਾਬ, ਜਦੋਂ ਆਪਾਂ ਸੁਧਰਾਂਗੇ, ਆਪਣਾ ਭਵਿੱਖ ਆਪਾਂ ਆਪ ਚੁਣਨਾ, ਨਾ ਕਿ ਕਿਸੇ ਮੁੱਖ ਮੰਤਰੀ ਨੇ। ਇਹ ਤਾਂ 5 ਸਾਲਾਂ ਵਾਸਤੇ ਆ। ਅਸੀਂ ਕੀ ਭਾਲਦੇ ਇਹਨਾਂ ਕੋਲੋਂ? ਜਿਹੜੇ ਬੰਦੇ, ਆਪਾਂ ਕੀ ਲੈ ਕੇ ਲਵਾਂਗੇ ਇਹਨਾਂ ਕੋਲੋਂ? ਆਪਾਂ ਇਹ 5 ਸਾਲਾਂ ਬਾਅਦ ਬਦਲਦੇ ਆ ਬੰਦਿਆਂ ਨੂੰ। ਤੁਹਾਨੂੰ ਤੁਹਾਡੇ ਬੱਚਿਆਂ ਦੀ ਬਾਂਹ ਫੜਨੀ ਨਹੀਂ ਆਈ, ਤੁਹਾਨੂੰ ਗਲਾਸੀ ਫੜਨੀ ਆਈ ਆ, ਤੁਹਾਨੂੰ ਬੋਤਲ ਫੜਨੀ ਆਈ ਆ। 31 ਮਾਰਚ, 31 ਮਾਰਚ 2025, 31 ਮਾਰਚ 2026, ਜੇਕਰ ਤੁਸੀਂ ਸਰਕਾਰ ਨੂੰ ਕਹਿ ਦੋ, ਹਲੇ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਤੇ ਮੈਂ ਸਰਕਾਰ ਨੂੰ ਨਹੀਂ ਕਹਿੰਦਾ, ਮੈਂ ਲੋਕਾਂ ਨੂੰ ਕਹਿਣਾ, ਤੁਹਾਡੇ ਨੇੜੇ ਨੇੜੇ ਪ੍ਰਾਈਵੇਟ ਸਕੂਲ ਆ ਜਿਹੜੇ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕਿਹੜੇ ਗਰੀਬ ਬੱਚਿਆਂ ਦੀ ਐਡਮਿਸ਼ਨ ਕੀਤੀ ਹੋਈ ਆ, ਤੇ ਉਹਨਾਂ ਗਰੀਬ ਜਿਹੜੇ ਪਰਿਵਾਰ, ਉਹਨਾਂ ਤੋਂ ਪੁੱਛੋ ਕਿੰਨੇ ਪੈਸੇ ਲਏ ਉਹਨਾਂ ਨੇ। ਉਹ ਕੱਲ੍ਹ ਕੋਈ ਵੀ ਬੰਦਾ ਪ੍ਰਾਈਵੇਟ ਸਕੂਲੇ ਨਹੀਂ ਗਿਆ ਹੋਣਾ, ਐਡਮਿਸ਼ਨ ਓਪਨ ਆ। ਤੇ ਜਦੋਂ ਉਹਨਾਂ ਕੋਲ ਜਾਓਗੇ, ਉਹਨਾਂ ਨੇ ਕਹਿ ਦੇਣਾ ਜੀ ਐਡਮਿਸ਼ਨਾਂ ਹੋਈਆਂ ਪਈਆਂ, ਹੋਈਆਂ ਪਈਆਂ। ਪੁੱਛੋ ਵੀ ਕਿਹਦੀਆਂ ਕਿਵੇਂ ਹੋਈਆਂ ਪਈਆਂ। ਕੱਲੇ SC certificate ਲਾ ਕੇ ਨਹੀਂ ਉਹ ਹੋਣਾ। ਵੇਖੋ, ਜਿਹੜੇ SC ਪਰਿਵਾਰ ਦੇ ਵਿੱਚ ਗਰੀਬ ਲੋਕ ਆ, ਉਹਨਾਂ ਦੇ ਬੱਚਿਆਂ ਦੀਆਂ ਐਡਮਿਸ਼ਨ ਹੋਣੀਆਂ ਚਾਹੀਦੀਆਂ। ਤੇ ਇਹ ਜਿਹੜਾ ਕੋਰਟ ਨੇ ਫੈਸਲਾ ਲਿਆ, ਮੈਂ ਮਾਣਯੋਗ ਹਾਈ ਕੋਰਟ ਦਾ ਬੜਾ ਇਹ ਫੈਸਲੇ ਦਾ ਧੰਨਵਾਦ ਕਰਦਾ ਕਿ ਇਸ ਕਰਕੇ ਬੱਚਿਆਂ ਦਾ ਜਿਹੜਾ ਭਵਿੱਖ ਆ, ਤੇ ਜੇਕਰ ਇਹ ਕਿਸੇ ਨੇ ਕੇਸ ਵੀ ਲਾਇਆ ਹੋਇਆ ਤਾਂ ਮੈਂ ਉਹਦਾ ਵੀ ਧੰਨਵਾਦ ਕਰਦਾ, ਬੜਾ ਕਾਬਿਲੇ ਤਾਰੀਫ ਆ ਤੁਹਾਡਾ ਇਹ ਕੰਮ। ਪਰ ਅਫਸੋਸ ਦੀ ਇਹ ਗੱਲ ਆ ਕਿ ਸਾਡੇ ਇਹਨਾਂ ਲੋਕਾਂ ਦੀ ਜਿਹੜੀ ਮੱਤ ਆ, ਉਹ 31 ਮਾਰਚ ਦੇ ਵਿੱਚ ਰੁੱਝ ਗਈ। ਕੱਲ੍ਹ ਮੈਂ ਦੇਖਦਾ ਰਿਹਾ, ਠੇਕੇ ਦੇ ਆਸੇ-ਪਾਸੇ ਖੜ੍ਹ ਕੇ, ਅੰਦਰ ਜਾ ਕੇ ਵੇਖਦਾ ਰਿਹਾ। ਠੀਕ ਆ, ਜੇਕਰ ਰਾਜੇ ਮਹਾਰਾਜੇ ਪੀਂਦੇ ਰਹੇ ਆ, ਤੁਸੀਂ ਵੀ ਲਾਉਣੀ ਘੁੱਟ ਲਾਓ, ਪਰ ਆਪਦੇ ਬੱਚਿਆਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਆਪਦੇ ਬੱਚਿਆਂ ਦਾ ਭਵਿੱਖ ਬਚਾਓ ਭਰਾਵੋ, ਇਹ ਤੁਹਾਡੇ ਅੱਗੇ ਬੇਨਤੀ ਆ। ਨਹੀਂ ਤਾਂ ਗਾਣਿਆਂ ਤੇ ਜਦੋਂ ਮਰਜ਼ੀ ਨੱਚ ਲਓ, ਇੱਕ ਪੈਗ ਵਿਸਕੀ ਨਹੀਂ, ਫਲਾਨਾ ਪੈਗ ਵਿਸਕੀ, ਇਹਦਾ ਕੀ ਕਰਨਾ ਤੁਸੀਂ? ਤੁਹਾਡੇ ਬੱਚੇ ਜਦੋਂ ਕੱਖ ਨਾ ਬਣੇ, ਫੇਰ ਤੁਸੀਂ ਜਦੋਂ ਬਜ਼ੁਰਗ ਹੋ ਗਏ, ਸਾਡਾ ਮੁੰਡਾ ਸਾਨੂੰ ਰੋਟੀ ਨਹੀਂ ਦਿੰਦਾ, ਰੋਟੀ ਤੁਹਾਨੂੰ ਕਾਹਦੇ ਚ ਦੇ ਦੇ ਉਹ, ਜਦੋਂ ਤੁਸੀਂ ਉਹਦਾ ਕੁਛ ਕੀਤਾ ਹੀ ਨਹੀਂ। ਔਰ ਜਿਨ੍ਹਾਂ ਨੇ ਕੱਲ੍ਹ ਆਪਦੇ ਬੱਚਿਆਂ ਦੀ ਐਡਮਿਸ਼ਨ ਕਰਵਾ ਲਈ ਆ ਭਰਾਵੋ, ਤੁਹਾਡੇ ਬੱਚੇ ਵਾਕਈ ਕੁਛ ਨਾ ਕੁਛ ਬਣਨਗੇ, ਕਿਉਂਕਿ ਤੁਹਾਡੇ ਬੱਚਿਆਂ ਨੂੰ ਚੰਗੇ ਭਵਿੱਖ ਬਣਾਉਣ ਵਾਲੇ ਤੁਸੀਂ ਮਿਲੇ ਹੋਏ ਹੋ।
ਇਹ ਯਾਦ ਰੱਖੋ। ਤੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੀ ਇਹ 31 ਮਾਰਚ ਆ ਭਰਾਵੋ, 31 ਮਾਰਚ ਵਾਲੇ ਦਿਨ ਜਿਹੜੀਆਂ ਐਡਮਿਸ਼ਨਾਂ, ਤੁਹਾਡੇ ਕੋਲ ਆਧਾਰ ਕਾਰਡ ਸਾਰਾ ਕੁਝ ਸਰਕਾਰ ਪਿਆ ਹੁੰਦਾ, ਐਡਮਿਸ਼ਨਾਂ ਆਪਣੇ ਆਪ ਹੋ ਜਾਣੀਆਂ ਚਾਹੀਦੀਆਂ ਹੁੰਦੀਆਂ। ਤੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਅਧਿਕਾਰੀ ਆ, ਉਹਨਾਂ ਦੇ ਬੱਚੇ ਪ੍ਰਾਈਵੇਟ ਨਹੀਂ ਪੜ੍ਹਨੇ ਚਾਹੀਦੇ, ਸਰਕਾਰੀ ਪੜ੍ਹਨੇ ਚਾਹੀਦੇ ਆ। ਤੇ ਮੈਂ ਕਿਸੇ ਵੀਰ ਨੂੰ ਕਹਿੰਦਾ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ ਕੇਸ ਲਾਓ, ਤਾਂ ਕਿ ਸਿੱਖਿਆ ਦਾ ਪੱਧਰ ਉੱਚਾ ਹੋ ਸਕੇ, ਫਿਰ ਸਾਡੇ ਜਿਹੜੇ ਬੱਚੇ ਆ ਉਹ ਚੰਗੇ ਰੈਂਕਾਂ ਤੇ ਬਹਿ ਸਕਣ। ਬੇਨਤੀ ਆ, ਬਾਕੀ ਤੁਹਾਡੀ ਮਰਜ਼ੀ ਆ, ਕਿਉਂਕਿ ਦੇਖੋ ਯਾਰਾ ਚੀਜ਼ ਬਣਾਈ, ਕਿਆ ਦਾਰੂ, ਪਕੜ ਗਲਾਸੀ ਖੋਲ੍ਹ ਦੇ ਬੋਤਲ ਪਾ ਦਾਰੂ, ਮੱਤ ਤਾਂ ਆਪਣੀ ਇੱਥੇ ਜੇ ਰਹਿਣੀ ਆ। ਅੱਗੋਂ ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ ਭਾਈ, ਆਪ ਸਾਡਾ ਕਹਿਣਾ ਫਰਜ਼ ਆ, ਤੁਹਾਡਾ ਸੁਣਨਾ ਨਾ ਸੁਣਨਾ ਫਰਜ਼ ਆ, ਤੁਹਾਡੀ ਇੱਛਾ, ਤੁਹਾਡੇ ਬੱਚੇ, ਤੁਸੀਂ ਠੀਕ ਆ, ਜੇ ਉਹਨਾਂ ਨੂੰ ਜਨਮ ਦਿੱਤਾ ਤਾਂ ਹੁਣ ਉਹਨਾਂ ਦਾ ਭਵਿੱਖ ਵੀ ਉਹ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਉਹਨਾਂ ਵਾਸਤੇ ਚਿੰਤਿਤ ਨਹੀਂ ਗੇ, ਤੁਸੀਂ ਚਿੰਤਿਤ ਆ, ਫੁੱਲ ਚਿੰਤਿਤ ਆ ਆਪਦੇ ਬੱਚਿਆਂ ਵਾਸਤੇ, ਪਰ ਅਸਲੀ ਚਿੰਤਾ ਦੂਰ ਤੁਹਾਡੀ ਉਹਨਾਂ ਨੂੰ ਸਕੂਲਾਂ 'ਚ ਪਾ ਕੇ ਹੋਣੀ ਹੈ। ਇਹ ਗੱਲ ਨੋਟ ਕਰਿਆ ਜੇ। ਤੇ ਜੇਕਰ ਭਰਾਵੋ ਮੈਂ ਕੁਝ ਗਲਤ ਬੋਲ ਬੈਠਾ ਹੋਵੇ ਤਾਂ ਮੇਰੇ ਹਿਸਾਬ ਨਾਲ ਮੈਂ ਕੁਝ ਗਲਤ ਨਹੀਂ ਬੋਲਿਆ, ਸਿੱਖਿਆ ਦੇ ਆਧਾਰ ਤੇ ਗੱਲ ਕੀਤੀ ਆ। ਤੇ ਕਿਉਂਕਿ ਜਿਹੜਾ ਕੋਈ ਦਾਰੂ ਦਾ ਸੱਜਣ ਆ, ਉਹਨੂੰ ਮਾੜੀ ਲੱਗਦੀ ਤਾਂ ਲੱਗੀ ਵੀ ਜਾਵੇ, ਉਹ ਤੁਹਾਡੀ ਇੱਛਾ।